ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਗੁਰੂ ਕਾ ਸਿੱਖ ਬਾਣੀ ਪੜ੍ਹਦਾ ਹੈ, ਨਾਮ ਜਪਦਾ, ਸਹਿਜ ਪਾਠ ਕਰਦਾ, ਉੱਥੇ ਜ਼ਰੂਰੀ ਹੈ ਕਿ ਉਹ ਆਪਣਾ ਗੁਰਬਾਣੀ ਦਾ ਸਫ਼ਰ ਮੁਹਾਰਨੀ ਤੋਂ ਸ਼ੁਰੂ ਕਰੇ। ਕਹਿੰਦੇ ਨੇ ਨਾ, ਜਿਹੜੇ ਮਕਾਨ ਦੀ ਨੀਂਹ ਮਜ਼ਬੂਤ ਹੋਵੇ ਉਸ ਮਕਾਨ ਦੇ ਉੱਪਰ ਬਿਲਡਿੰਗਾਂ ਜਿੰਨੀਆਂ ਮਰਜ਼ੀ ਖੜ੍ਹੀ ਕਰੀ ਜਾਈਏ, ਉਹ ਫਿਰ ਪੱਕਾ ਰਹਿੰਦਾ। ਪਰ ਜੇ ਆਪਣੀਆਂ ਨੀਹਾਂ ਮਜ਼ਬੂਤ ਨਹੀਂ ਨਾ, ਤੇ ਉਹ ਵੱਡੇ ਵੱਡੇ ਮਕਾਨ ਫਿਰ ਢਹਿ ਜਾਂਦੇ ਨੇ। ਇੱਦਾਂ ਜਿਹੜੀ ਮੁਹਾਰਨੀ ਹੈ ਨਾ, ਉਹ ਸਾਡਾ ਬੇਸ ਹੈ ਗੁਰਬਾਣੀ ਦਾ। ਊੜਾ ਐੜਾ ਪੜ੍ਹਨਾ, ਮੁਹਾਰਨੀ ਯਾਦ ਕਰਨੀ, ਔਂਕੜ ਦੁਲੈਂਕੜ, ਸਿਹਾਰੀ ਬਿਹਾਰੀ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਦੋਂ ਤੱਕ ਸਾਨੂੰ ਇਹਦਾ ਗਿਆਨ ਨਹੀਂ, ਊੜੇ ਐੜੇ ਦਾ ਉਚਾਰਨ ਜੇਕਰ ਸਾਡਾ ਸ਼ੁੱਧ ਨਹੀਂ, ਤੇ ਉਦੋਂ ਤੱਕ ਆਪਾਂ ਗੁਰਬਾਣੀ ਵੀ ਸ਼ੁੱਧ ਨਹੀਂ ਪੜ੍ਹ ਸਕਦੇ। ਮਨ ਦੇ ਵਿੱਚ ਨਾ ਬੜਾ ਜ਼ਿਆਦਾ ਇਹ ਗਲਾਨੀ ਜਿਹੀ ਵੀ ਹੁੰਦੀ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਅੱਜ ਜੋ ਅਧਿਆਪਕ ਨੇ ਪੰਜਾਬੀ ਪੜ੍ਹਾਉਣ ਵਾਲੇ, ਉਹ ਕੀ ਪੜ੍ਹਾਉਂਦੇ ਨੇ? ਕਹਿੰਦੇ ਅਈਆਂ ਖਾਲੀ। ਗੁਰਬਾਣੀ ਦੇ ਵਿੱਚ ਇੱਕ ਵੀ ਅੱਖਰ ਖਾਲੀ ਨਹੀਂ ਰੱਖਿਆ ਮਹਾਰਾਜ ਜੀ ਨੇ। ਬਾਵਨ ਅੱਖਰੀ ਦੇ ਵਿੱਚ, ਬਾਵਨ ਅੱਖਰੀ ਬਾਣੀ ਆ, ਉਹਦੇ ਵਿੱਚ ਊੜਾ ਐੜਾ ਸਾਰੇ ਅੱਖਰਾਂ ਦਾ ਮਹਾਰਾਜ ਜੀ ਨੇ ਕੋਈ ਨਾ ਕੋਈ ਸਿਧਾਂਤ ਦਿੱਤਾ। ਪਰ ਸਕੂਲਾਂ 'ਚ ਪੜ੍ਹਾਇਆ ਜਾਂਦਾ ਜੀ ਅਈਆਂ ਖਾਲੀ, ਉਹਨਾਂ ਨੂੰ ਙੰਙਾ ਤੇ ਯੰਝੇ ਦਾ ਉਚਾਰਨ ਵੀ ਪਤਾ ਨਹੀਂ ਲੱਗਦਾ। ਜੇ ਇਹਦਾ ਉਚਾਰਨ ਪਤਾ ਹੋਵੇਗਾ ਤੇ ਗੁਰਬਾਣੀ ਨੂੰ ਆਪਾਂ ਸੌਖਿਆਂ ਪੜ੍ਹ ਸਕਦੇ ਹਾਂ। ਊੜੇ ਐੜੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਜੋ ਪੈਂਤੀ ਅੱਖਰੀ ਹੈ ਉਹ ਸਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਆ ਬਾਣੀ ਲਿਖੀ ਗਈ ਹੈ ਨਾ, ਇਹ ਪੈਂਤੀ ਅੱਖਰਾਂ ਦੇ ਵਿੱਚ ਲਿਖੀ ਗਈ। ਸੰਸਕ੍ਰਿਤ ਦੇ ਬਵੰਜਾ ਅੱਖਰ ਮੰਨੇ ਜਾਂਦੇ ਨੇ, ਦੇਵਨਾਗਰੀ ਲਿਪੀ ਦੇ ਉਹਦੇ ਬਵੰਜਾ ਅੱਖਰ। ਅੰਗਰੇਜ਼ੀ ਹੈ ਜਿਹੜੀ ਏ ਬੀ ਸੀ, ਅੱਜ ਬੱਚਿਆਂ ਨੂੰ ਪੁੱਛੋ ਏ ਬੀ ਸੀ ਸੁਣਾ, ਝੱਟ ਸੁਣਾ ਦੇਣਗੇ, ਉਹਦੇ ਛੱਬੀ ਅੱਖਰ ਨੇ। ਪਰ ਜੇ ਪੁੱਛੀਏ ਪੁੱਤ ਊੜਾ ਐੜਾ ਸੁਣਾ, ਉਹ ਨਹੀਂ ਸੁਣਾ ਸਕਦੇ, ਕਿਉਂਕਿ ਯਾਦ ਨਹੀਂ ਨਾ। ਗਵਾਰਾਂ ਦੀ ਭਾਸ਼ਾ ਸਮਝੀ ਜਾਂਦੀ ਆ ਪੰਜਾਬੀ ਊੜਾ ਐੜਾ। ਪਰ ਇਹ ਧਿਆਨ ਰੱਖਣਾ ਚਾਹੀਦਾ ਕਿ ਇਹਨਾਂ ਊੜੇ ਐੜੇ ਦੇ ਵਿੱਚ ਪੈਂਤੀ ਅੱਖਰੀ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਬਾਣੀ ਲਿਖੀ। ਮਹਾਂਪੁਰਖ ਹੋਏ ਨੇ ਬਾਬਾ ਮਿੱਤ ਸਿੰਘ ਜੀ ਹਜੂਰ ਸਾਹਿਬ ਵਾਲੇ, ਉਹਨਾਂ ਨਿਤਨੇਮ ਸ਼ੁਰੂ ਕਰਨ ਤੋਂ ਪਹਿਲਾਂ ਊੜਾ ਐੜਾ ਪੜ੍ਹਦੇ ਹੁੰਦੇ ਸੀ ਪੈਂਤੀ ਅੱਖਰੀ ਦਾ ਪਾਠ। ਉਹਨਾਂ ਨੂੰ ਪੁੱਛਿਆ ਵੀ ਬਾਬਾ ਜੀ ਤੁਸੀਂ ਇੱਦਾਂ ਕਿਉਂ ਕਰਦੇ ਹੋ? ਕਹਿੰਦੇ ਭਾਈ ਜਦੋਂ ਊੜਾ ਐੜਾ ਪੜ੍ਹੀਏ ਨਾ ਪੈਂਤੀ ਅੱਖਰੀ, ਤੇ ਸਾਰੀ ਬਾਣੀ ਦੇ ਮਾਨੋ ਦਰਸ਼ਨ ਹੋ ਜਾਂਦੇ, ਕਿਉਂਕਿ ਇਹਨਾਂ ਅੱਖਰਾਂ 'ਚ ਮੇਰੇ ਬਾਬੇ ਨੇ ਆ ਬਾਣੀ ਲਿਖੀ ਆ, ਇਸ ਕਰਕੇ ਇਹ ਪੈਂਤੀ ਅੱਖਰੀ ਪੜ੍ਹਨੀ ਚਾਹੀਦੀ। ਫਿਰ ਦੂਜੀ ਗੱਲ ਹੈ ਮੁਹਾਰਨੀ। ਮੁਹਾਰਨੀ ਅੱਜ ਵੀ ਨਾ ਟਕਸਾਲਾਂ ਦੇ ਵਿੱਚ, ਚਾਹੇ ਦਮਦਮੀ ਟਕਸਾਲ ਹੈ, ਚਾਹੇ ਨਿਹੰਗ ਸਿੰਘ ਜਥੇਬੰਦੀ ਹੈ, ਜਾਂ ਉਦਾਸੀ ਨਿਰਮਲੇ ਮਹਾਂਪੁਰਖ ਨੇ, ਉਹ ਸ਼ੁਰੂਆਤ ਕਰਾਉਂਦੇ ਨੇ ਮੁਹਾਰਨੀ ਤੋਂ। ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਦੱਸਿਆ ਜਾਂਦਾ ਐੜਾ ਮੁਕਤਾ ਅ, ਐੜੇ ਨੂੰ ਕੰਨਾ ਆ, ਈੜੀ ਨੂੰ ਸਿਹਾਰੀ ਏ, ਈੜੀ ਨੂੰ ਬਿਹਾਰੀ ਈ, ਔਂਕੜ ਦੁਲੈਂਕੜ, ਫਿਰ ਹੋੜਾ ਘਨੋੜਾ, ਬਿੰਦੀ ਤੇ ਕੰਨਾ, ਇਹਦਾ ਉਚਾਰਨ ਕਿੱਦਾਂ ਹੁੰਦਾ? ਨਹੀਂ ਤਾਂ ਹੋੜੇ ਤੇ ਘਨੋੜੇ ਦੇ ਵਿੱਚ ਪਤਾ ਹੀ ਨਹੀਂ ਲੱਗਦਾ।
ਔਂਕੜ ਦੁਲੈਂਕੜ ਦਾ ਪਤਾ ਹੀ ਨਹੀਂ ਲੱਗਦਾ, ਲਾਂ ਤੇ ਦਲਾਂ ਦਾ ਨਹੀਂ ਪਤਾ ਲੱਗਦਾ। ਸੋ ਜਦੋਂ ਮੁਹਾਰਨੀ ਪੜ੍ਹਦੇ ਹਾਂ ਫਿਰ ਇਹਨਾਂ ਗੱਲਾਂ ਦਾ ਸਾਨੂੰ ਪਤਾ ਲੱਗ ਜਾਂਦਾ। ਮੁਹਾਰਨੀ ਤੋਂ ਕੀ ਭਾਵ ਹੈ? ਮੂੰਹ ਹਾਰਨੀ, ਜਿਹਨੂੰ ਬੋਲਦਿਆਂ ਬੋਲਦਿਆਂ ਸਾਡਾ ਮੂੰਹ ਹਾਰ ਜਾਵੇ, ਥੱਕ ਜਾਵੇ, ਉਹਨੂੰ ਕਹਿੰਦੇ ਮੁਹਾਰਨੀ। ਸਭ ਤੋਂ ਪਹਿਲਾਂ ਨਾ ਬੱਚਿਆਂ ਨੂੰ ਟਕਸਾਲਾਂ 'ਚ ਜਾਓ ਤੁਸੀਂ ਅੱਜ ਵੀ ਦਮਦਮੀ ਟਕਸਾਲ ਦੇ ਵਿੱਚ, ਉਹਦੇ ਵਿੱਚ ਮੁਹਾਰਨੀ ਪੜ੍ਹਾਈ ਜਾਂਦੀ ਆ। ਪਹਿਲਾਂ ਉਹਨਾਂ ਨੂੰ ਕਾਇਦਾ ਦਿੱਤਾ ਜਾਂਦਾ, ਊੜਾ ਐੜਾ ਪੜ੍ਹ, ਔਂਕੜ ਦਲੈਂਕੜ ਸਿਹਾਰੀ ਬਿਹਾਰੀ ਪੜ੍ਹ। ਫਿਰ ਜਦੋਂ ਬੱਚਾ ਪੜ੍ਹਦਾ ਫਿਰ ਉਹਨੂੰ ਲਾਇਆ ਜਾਂਦਾ ਜਪਜੀ ਸਾਹਿਬ ਦੇ ਪਾਠ ਦੇ ਉੱਤੇ। ਇੱਦਾਂ ਹੀ ਨਹੀਂ ਵੀ ਪੰਜਾਬੀ ਪੜ੍ਹਨੀ ਆਉਂਦੀ ਲਾ ਦਿਓ ਜੀ ਜਪਜੀ ਤੇ, ਨਹੀਂ। ਫਿਰ ਉਹਦੇ ਅੱਖਰ ਸ਼ੁੱਧ ਚੱਲਦੇ ਨੇ, ਫਿਰ ਉਹਨੂੰ ਪਤਾ ਲੱਗਦਾ ਮੈਂ ਕੀ ਪੜ੍ਹਨਾ, ਦੇ ਸਾਬਣ ਪੜ੍ਹਨਾ ਜਾਂ ਦੇ ਸਾਬੂਣ ਲਈਐ ਉਹ ਧੋਏ, ਸਾਬੂਣ ਉੱਥੇ ਦਲੈਂਕੜ ਲੱਗਿਆ ਹੋਇਆ। ਇੱਦਾਂ ਫਿਰ ਬੱਚੇ ਨੂੰ ਪਤਾ ਲੱਗ ਜਾਂਦਾ। ਸੋ ਜੋ ਸੰਪਰਦਾਇਕ ਵਿੱਦਿਅਕ ਪ੍ਰਣਾਲੀ ਆ ਨਾ, ਜਿਵੇਂ ਅੱਜ ਸਕੂਲਾਂ ਦੇ ਵਿੱਚ ਪਹਿਲਾਂ ਕਿੰਡਰਗਾਰਟਨ ਹੁੰਦਾ, ਨਰਸਰੀ ਹੈ, ਐਲ ਕੇ ਜੀ ਹੈ, ਯੂ ਕੇ ਜੀ ਹੈ, ਫਸਟ ਸੈਕਿੰਡ, ਇੱਦਾਂ ਕਰਦੇ ਕਰਦੇ ਦਸਵੀਂ, ਬਾਰ੍ਹਵੀਂ, ਬੀ ਏ, ਐਮ ਏ, ਅੱਗੇ ਪੀ ਐਚ ਡੀ ਦੀਆਂ ਪੜ੍ਹਾਈਆਂ ਹੁੰਦੀਆਂ। ਇੱਦਾਂ ਜਦੋਂ ਆਪਾਂ ਸੰਪਰਦਾਵਾਂ ਦੇ ਵਿੱਚ ਵੇਖਦੇ ਹਾਂ, ਉਹਦੇ ਵਿੱਚ ਜਦੋਂ ਬੱਚੇ ਨੂੰ ਗੁਰਮੁਖੀ ਵਿੱਦਿਆ ਦਿੱਤੀ ਜਾਂਦੀ ਹੈ ਅਤੇ ਮੁਹਾਰਨੀ ਤੋਂ ਸ਼ੁਰੂ ਕਰਾਇਆ ਜਾਂਦਾ, ਫਿਰ ਨਿਤਨੇਮ ਦੀ ਸੰਥਿਆ ਦਿੱਤੀ ਜਾਂਦੀ ਹੈ। ਨਿਤਨੇਮ ਦੀ ਸੰਥਿਆ ਤੋਂ ਬਾਅਦ ਉਹਨਾਂ ਨੂੰ ਪੰਜ ਗ੍ਰੰਥੀ, ਬਾਈ ਵਾਰਾਂ, ਭਗਤਾਂ ਦੀ ਬਾਣੀ ਇਹ 'ਤੇ ਪੜ੍ਹਾਇਆ ਜਾਂਦਾ। ਫਿਰ ਇਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ, ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ, ਸਰਬਲੋਕ ਗ੍ਰੰਥ ਸਾਹਿਬ ਦੀ ਬਾਣੀ ਉਹ ਉਹਨਾਂ ਨੂੰ ਪੜ੍ਹਾਈ ਜਾਂਦੀ ਹੈ। ਫਿਰ ਜਿਹੜੇ ਬੱਚੇ ਕਥਾ ਦੇ ਵਿੱਚ ਰੁਚੀ ਰੱਖਦੇ ਨੇ, ਜਦੋਂ ਵੱਡਾ ਹੋ ਜਾਂਦਾ ਨਾ ਵਿਦਿਆਰਥੀ, ਜਿਹੜੇ ਕਥਾ ਕਰਨੀ ਉਹਨਾਂ ਦੇ ਵਿੱਚ ਰੁਚੀ ਹੁੰਦੀ, ਉਹਨਾਂ ਨੂੰ ਫੇਰ ਪੜ੍ਹਾਏ ਜਾਂਦੇ ਨੇ ਜਿਹੜੇ ਅੱਜ ਸਾਡੇ ਗੌਣ ਗ੍ਰੰਥ ਨੇ, ਪ੍ਰਾਚੀਨ ਪੰਥ ਪ੍ਰਕਾਸ਼, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਗਿਆਨੀ ਗਿਆਨ ਸਿੰਘ ਦਾ ਲਿਖਿਆ ਪੰਥ ਪ੍ਰਕਾਸ਼, ਉਹਨੂੰ ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ। ਫਿਰ ਜਿਨ੍ਹਾਂ ਨੇ ਵੇਦਾਂਤ ਪੜ੍ਹਨਾ ਉਹਨਾਂ ਨੂੰ ਸਾਰ ਕੁਤਾਵਲੀ, ਭਾਵਰਸ ਅੰਮ੍ਰਿਤ, ਪ੍ਰਬੋਧ ਚੰਦਰ ਨਾਟਕ, ਵਿਚਾਰਮਾਲਾ, ਚਾਣਕਿਆ ਰਾਜਨੀਤੀ, ਇੱਦਾਂ ਫਿਰ ਖੰਡਨ ਖੰਡ ਅਖਾਦਿ ਤੱਕ ਇਹ ਜਿਹੜੇ ਵੇਦਾਂਤ ਦੇ ਬੜੇ ਡੂੰਘੇ, ਬੜੇ ਮਹਿੰਗੇ ਮਹਿੰਗੇ ਗ੍ਰੰਥ ਨੇ, ਅਧਿਆਤਮ ਪ੍ਰਕਾਸ਼ ਵਰਗੇ, ਫਿਰ ਇਹ ਪੜ੍ਹਾਇਆ ਜਾਂਦਾ। ਇੱਦਾਂ ਫਿਰ ਜਿਹੜਾ ਵਿਦਿਆਰਥੀ ਉਹ ਪੂਰਾ ਐਨ ਯੋਧਾ ਬਣ ਕੇ ਨਿਕਲਦਾ, ਫਿਰ ਉਹ ਪ੍ਰਚਾਰ ਕਰਦਾ ਹੁੰਦਾ। ਟਕਸਾਲ ਦੇ ਵਿੱਚ ਇਹ ਨਿਯਮ ਸੀ, ਕਹਿੰਦੇ ਜਿਹਨੂੰ ਹਨੂਮਾਨ ਨਾਟਕ ਪੜ੍ਹਨਾ ਆਉਂਦਾ ਹੋਵੇ ਨਾ, ਉਹਨੂੰ ਕਥਾ ਦੀ ਸਟੇਜ 'ਤੇ ਬਿਠਾਇਆ ਕਰਦੇ ਸੀ। ਇੱਦਾਂ ਟਕਸਾਲਾਂ ਦੇ ਵਿੱਚ ਇਹ ਮਰਿਆਦਾ ਸੀ। ਪੰਜ ਪੰਜ ਗ੍ਰੰਥੀ ਦਾ ਪਾਠ ਉਹਨਾਂ ਨੂੰ ਜ਼ਬਾਨੀ ਯਾਦ ਹੁੰਦਾ ਸੀ। ਉਹ ਕਿਉਂ? ਕਿਉਂਕਿ ਉਹਨਾਂ ਦਾ ਬੇਸ ਮੁਹਾਰਨੀ ਤੋਂ ਪਕਾਇਆ ਜਾਂਦਾ ਸੀ। ਇੱਦਾਂ ਸੰਪਰਦਾਵਾਂ ਦੇ ਵਿੱਚ ਅੱਜ ਵੀ ਇਹ ਜਿਹੜੀ ਵਿੱਦਿਅਕ ਪ੍ਰਣਾਲੀ ਚੱਲਦੀ ਹੈ, ਕਲਗੀਧਰ ਮਹਾਰਾਜ ਜੀ ਨੇ ਇਹ ਦੋ ਸੰਪਰਦਾਵਾਂ ਸ਼ੁਰੂ ਕੀਤੀਆਂ ਸੀ ਕਿ ਇੱਕ ਤਾਂ ਗਿਆਨੀਆਂ ਵਾਲੀ ਟਕਸਾਲ, ਇੱਕ ਦਮਦਮੀ ਟਕਸਾਲ, ਜੋ ਹੁਣ ਵੀ ਸੀਨਾ ਬਸੀਨਾ ਚੱਲੀ ਆ ਰਹੀ ਹੈ। ਸੋ ਇਹ ਸੰਪਰਦਾਵਾਂ ਦੇ ਵਿੱਚ, ਨਿਹੰਗ ਸਿੰਘਾਂ ਦੇ ਵਿੱਚ, ਚਾਹੇ ਨਿਰਮਲਿਆਂ ਦੇ ਵਿੱਚ ਚਲੇ ਜਾਈਏ, ਉਦਾਸੀਆਂ ਦੇ ਡੇਰਿਆਂ ਤੇ ਚਲੇ ਜਾਈਏ, ਅੱਜ ਵੀ ਇੱਦਾਂ ਹੀ ਇਹ ਵਿੱਦਿਆ ਪੜ੍ਹਾਈ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।